ਇਸ ਵੇਲੇ ਦੀ Latest Update ਆ ਜੀ ਆਪਣੇ ਸਾਰੇ ਹੀ ਇੰਡੀਅਨ ਭੈਣ ਭਰਾਵਾਂ ਵਾਸਤੇ ਜਿਹੜੇ ਫਰਾਂਸ ਪੈਰਿਸ ਦੇ ਵਿੱਚ ਰਹਿੰਦੇ ਨੇ। ਜੇ ਉਹਨਾਂ ਨੇ ਹੁਣ ਆਪਣਾ ਕੋਈ ਇੰਡੀਅਨ ਪਾਸਪੋਰਟ ਰੈਨੂਅਲ ਕਰਵਾਉਣਾ ਆ, ਜਾਂ ਆਪਣਾ ਕਿਸੇ ਨੇ ਫਰੈਸ਼ ਪਾਸਪੋਰਟ ਅਪਲਾਈ ਕਰਨਾ ਆ, ਜਾਂ ਕਿਸੇ ਨੇ OCI card apply ਕਰਨਾ ਆ, ਜਾਂ ਕਿਸੇ ਨੇ ਕੋਈ ਐਫੀਡੇਵਿਟ ਬਣਾਉਣਾ ਆ, ਕੋਈ ਬਰਥ ਸਰਟੀਫਿਕੇਟ ਕਢਵਾਉਣਾ ਆ, ਕੋਈ ਵੀ ਇਹ ਆਪਣਾ ਐਮਬੈਸੀ ਦੇ ਰਿਲੇਟਡ ਕੋਈ ਕੰਮ ਆ ਜੋ ਕਿ ਪਹਿਲਾਂ ਉੱਥੇ VFS global ਵਾਲੇ ਕਰਦੇ ਸੀਗੇ, ਤੇ ਉਹਨਾਂ ਦਾ ਹੁਣ ਕੰਟਰੈਕਟ ਜਿਹੜਾ ਆ ਐਮਬੈਸੀ ਦੇ ਨਾਲ ਉਹ ਖਤਮ ਹੋ ਰਿਹਾ ਆ। ਤੇ ਇਸ ਕਰਕੇ ਹੁਣ 3 ਜੁਲਾਈ ਤੋਂ ਬਾਅਦ ਚ, 3 ਜੁਲਾਈ 2025 ਤੋਂ ਬਾਅਦ ਚ ਜੇ ਕਿਸੇ ਨੇ ਕੋਈ ਆਪਣਾ ਕੰਮ ਕਰਵਾਉਣਾ ਆ ਇਦਾਂ ਦਾ, ਕੋਈ ਪਾਸਪੋਰਟ ਸੰਬੰਧੀ, OCI ਸੰਬੰਧੀ, ਐਫੀਡੇਵਿਟ ਆ, ਕੋਈ ਆਪਣਾ ਬਰਥ ਸਰਟੀਫਿਕੇਟ ਆ, ਕੁਝ ਵੀ ਆ, ਠੀਕ ਆ ਜੀ, ਪਾਵਰ ਆਫ ਅਟਰਨੀ ਆ, ਸਾਰਾ ਕੁਝ ਤੁਸੀਂ ਜਿਹੜਾ ਆ ਡਾਇਰੈਕਟ ਆਪਣਾ ਜਿਹੜੀ ਤੁਹਾਨੂੰ ਐਮਬੈਸੀ ਜਾਂ ਕੌਂਸਲੇਟ ਲੱਗਦੀ ਆ, ਉੱਥੇ ਆਪਣਾ ਅਪਾਇੰਟਮੈਂਟ ਲੈ ਲਓ। ਵੈਬਸਾਈਟ ਤੋਂ ਅਪਾਇੰਟਮੈਂਟ ਲੈ ਕੇ ਤੁਸੀਂ ਉੱਥੇ ਜਾਣਾ ਆ। ਫਿਲਹਾਲ ਤੁਹਾਡੇ ਇਦਾਂ ਦੇ ਸਾਰੇ ਕੰਮ ਜਿਹੜਾ ਆ ਇੰਡੀਅਨ ਐਮਬੈਸੀ ਡਾਇਰੈਕਟ ਕਰੇਗੀ ਫਰਾਂਸ ਪੈਰਿਸ ਦੇ ਵਿੱਚ। ਤੇ ਹੋ ਸਕਦਾ ਇਨ ਫਿਊਚਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਫੇਰ ਕੰਟਰੈਕਟ ਆ ਕਿਸੇ ਥਰਡ ਪਾਰਟੀ ਨੂੰ ਦੇ ਦਿੱਤਾ ਜਾਏ। ਜਿੱਦਾਂ ਜਰਮਨੀ ਦੇ ਵਿੱਚ ਵੀ ਪਹਿਲਾਂ ਜਿਹੜਾ ਐਮਬੈਸੀ ਦਾ ਆਪਾਂ ਫਰੈਂਕਫਰਟ ਦੇ ਵਿੱਚ ਦੇਖਿਆ ਕਿ ਜਿਹੜਾ ਇੰਡੀਅਨ ਕੌਂਸਲੇਟ ਆ ਉਹਦਾ ਕੰਮ ਜਿਹੜਾ ਸੀਗਾ ਸਾਰਾ ਉਹ ਇੰਡੋ ਜਰਮਨ ਵਾਲੇ ਦੇਖ ਰਹੇ ਸੀ, ਤੇ ਹੁਣ ਲਗਭਗ ਪੂਰੇ ਜਰਮਨ ਦੇ ਵਿੱਚ ਹੀ ਜਿਹੜਾ ਇੰਡੀਅਨ ਐਮਬੈਸੀ ਜਾਂ ਕੌਂਸਲੇਟ ਆ, ਜਿਹਨੂੰ ਜਿਹੜੀ ਲੱਗਦੀ ਆ, ਉਹਨਾਂ ਦਾ ਕੰਮ ਜਿਹੜਾ ਆ ਤਕਰੀਬਨ ਆਪਾਂ ਦੇਖ ਰਹੇ ਹਾਂ ਕਿ ਅਲੰਕਿਤ ਗਲੋਬਲ ਵਾਲੇ ਕਰ ਰਹੇ ਆ, ਠੀਕ ਹੈ ਜੀ। ਤੇ ਹੋ ਸਕਦਾ ਇਨ ਫਿਊਚਰ ਫਰਾਂਸ ਪੈਰਿਸ ਦੇ ਵਿੱਚ ਵੀ ਜਿਹੜਾ ਐਮਬੈਸੀ ਆ ਕਿਸੇ ਥਰਡ ਪਾਰਟੀ ਨੂੰ ਕੰਟਰੈਕਟ ਦੇ ਦੇਵੇ, ਪਰ ਫਿਲਹਾਲ ਜੇ ਕਿਸੇ ਨੇ ਫਰਾਂਸ ਪੈਰਿਸ ਦੇ ਵਿੱਚ ਆਪਣਾ ਕੋਈ ਪਾਸਪੋਰਟ ਬਣਵਾਉਣਾ ਆ, ਰੈਨੂਅਲ ਕਰਵਾਉਣਾ ਆ, ਕੋਈ ਆਪਣਾ ਐਫੀਡੇਵਿਟ ਬਣਵਾਉਣਾ ਐਮਬੈਸੀ ਤੋਂ, ਪਾਵਰ ਆਫ ਅਟਰਨੀ ਬਣਾਉਣੀ ਆ, ਜਾਂ ਕੋਈ ਬਰਥ ਸਰਟੀਫਿਕੇਟ ਕਢਵਾਉਣਾ ਆ, ਕੋਈ ਵੀ ਕੰਮ ਆ ਐਮਬੈਸੀ ਦੇ ਰਿਲੇਟਡ, ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਅਪਾਇੰਟਮੈਂਟ ਫਿਕਸ ਕਰਨੀ ਆ ਤੇ ਫਿਰ ਸਾਰਾ ਕੰਮ ਤੁਹਾਡਾ ਡਾਇਰੈਕਟ ਐਮਬੈਸੀ ਦੇ ਵਿੱਚ ਹੋਏਗਾ। ਐਡਰੈਸ ਮੈਂ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ, ਠੀਕ ਆ ਜੀ। ਜੇ ਵੀਡੀਓ ਸਹੀ ਲੱਗੀ, ਜਾਣਕਾਰੀ ਸਹੀ ਲੱਗੀ, ਤਾਂ ਹੀ ਅੱਗੇ ਸ਼ੇਅਰ ਕਰਿਓ। ਆਪਾਂ ਮਿਲਦੇ ਜੀ ਰੱਬ ਮਿਲਾਵੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।